ਪੰਜ ਨਦੀਆਂ ਤੋਂ ਮਨ ਦੀ ਅੱਗ ਤੱਕ, ਤੇਰਾ ਨਾਮ ਜਿੱਥੋਂ ਮੈਂ ਸ਼ੁਰੂ ਹੁੰਦਾ। ਕੇਸਰੀ ਅਸਮਾਨ ਹੇਠ ਜਨਮ ਲਿਆ, ਮੈਨੂੰ ਸਿਖਾਇਆ ਗਿਆ ਸਿਰ ਝੁਕਾਉਣਾ ਪਛ। ਹੌਸਲੇ ਦੀ ਧਾਰ, ਕਿਰਪਾਲਤਾ ਦੇ ਹੱਥ, ਹਰ ਤੇਰੇ ਚ ਤੇਰਾ ਨੂਰ ਲੱਭਦਾ।
ਵਾਹਿਗੁਰੂ ਨਾਮ ਮੇਰੇ ਲਹੂ ਵਿੱਚ, ਹਰ ਪਹਿਰ ਹਰ ਹਾਲਤ ਵਿੱਚ। ਪਿੱਠ ਵਿੱਚ ਛਾਂ, ਹੌਸਲੇ ਨੇ ਸਾਹ, ਗਮ ਵਿੱਚ ਵੀ ਮੌਤ ਤੇਰਾ। ਸੱਚੇ ਸਾਹਿਬਾ, ਨਾਮ ਤੇਰਾ ਹੀ, ਤੂੰ ਮੇਰੇ ਨਾਲ ਹਰ ਇੱਕ ਕਦਮ ਉੱਚਾ।
ਅਣਜਾਣ ਲਈ ਲੰਗਰ, ਅੰਨ੍ਹੇ ਲਈ ਤਲਵਾਰ, ਆਸਥਾ ਬਣੇ ਬਿਰਤ, ਨੈਣਾਂ ਚ ਪਿਆਰ।
ਹਰ ਜੱਗ ਵਿੱਚ ਟੁੱਟ ਜਾਣ ਸ਼ੋਰ, ਅਸੀਂ ਚੁੰਮਦੇ ਹਾਂ ਤੇਰਾ ਨੀ ਮੋਹਰ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਦੀਆਂ ਨੂੰ ਗੂੰਜਦੀਆਂ ਆਵਾਜ਼ਾਂ।
ਦੁੱਖਾਂ ਤੋਂ ਉੱਪਰ, ਦਰ ਤੋਂ ਆਗੇ, ਅਨੰਦਪੁਰ ਤੋਂ ਦੁਨੀਆ ਤੱਕ, ਅਸੀਂ ਸੇਵਾ ਕਰੀਏ
ਖੁੱਲ੍ਹੇ ਹੱਥ। ਵਾ ਨੌਨਿਹਾਲ, ਸਤਿ ਸ੍ਰੀ ਅਕਾਲ, ਸਦੀਆਂ ਨੂੰ ਗੂੰਜਦੀਆਂ ਆਵਾਜ਼ਾਂ। ਦੁੱਖਾਂ ਤੋਂ ਉੱਪਰ, ਵਰ ਤੋਂ ਦਰ ਤੋਂ ਆਗੇ, ਅਨੰਦਪੁਰ ਤੋਂ ਦੁਨੀਆ ਤੱਕ, ਅਸੀਂ ਸੇਵਾ ਕਰੀਏ ਖੁੱਲ੍ਹੇ ਹੱਥ।
ਵਾਹਿਗੁਰੂ ਨਾਮ ਮੇਰੇ ਲਹੂ ਵਿੱਚ, ਅੱਗ ਛਾਂ, ਗਮ ਵਿੱਚ ਵੀ ਪ੍ਰੇਮ ਸਿੱਧ। ਪੰਜ ਕਕਾਰ, ਪੰਜ ਤਾਰੇ, ਸੱਚ ਦੇ ਰਾਹੀ ਨਿੱਧਰ ਸਾਰੇ। ਖਾਲਸਾ ਤਾਂ ਦਿਲਾਂ ਵਿੱਚ ਜਿਉਂਦਾ, ਸਦਾ ਤੇਰਾ, ਸਦਾ ਪਹਿਚਾਣਿਉਂਦਾ। ਏਕ ਓੰਕਾਰ ਸਤਿਨਾਮ ਏਕੋ ਹੀ।
ਬਹਾਦਰ, ਸਾਰੀ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ।
ਬਹਾਦਰ, ਸਾਰੀ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ।
ਸਜਾ ਕੇ, ਯੋਧੇ ਵਿੱਚ ਮੈਦਾਨ ਦੇ ਆ ਕੇ, ਦੇਖੋ ਕਰ ਪਰੇਡ। ਆ ਬਾਜਾ ਵਾਲੇ ਨੇ।
ਬਸ ਪਿਤਾ ਨੇ ਅਣਹੋਣੀ ਵੀ
ਦਿੱਤੀ।
ਬਸ ਪਿਤਾ ਨੇ ਅਣਹੋਣੀ ਵੀ ਹੋਣੀ ਕਰ ਦਿੱਤੀ। ਹਰ ਸਿੰਘਣੀ ਵਿੱਚ ਸ਼ੇਰਨੀ ਜਿੰਨੀ ਤਾਕਤ। ਬਾਜ ਨਾਲ, ਚਿੜੀ ਬਾਜ ਨਾਲ, ਚਿੜੀ ਬਾਜ ਨਾਲ
ਸੀਸ ਕੋ ਪਾਹਿ ਚੜ੍ਹਾਵੈ, ਮਹਾਭੂਪ ਹਵੈ ਅਵਤਰੈ ਰਾਜ ਪਾਵੈ।
ਗੱਜ ਗੱਜ ਕਰ ਸ਼ਹੀਦ ਸਿੰਘ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ।
ਤੇ ਸਤਿਗੁਰੂ ਜੀ ਦੇ ਘੋੜੇ ਦੀਆਂ ਵਾਗਾਂ ਮੋੜ ਕੇ ਪਿੱਛੇ ਨੂੰ ਜਦੋਂ ਖਾਲਸੇ ਵੱਲ ਤੱਕਿਆ, ਸਭ ਤੇ ਗੁਰਦੇਵ ਨੇ ਖਾਲਸੇ ਨੂੰ ਸੰਬੋਧਨ ਹੋਣ ਲੱਗੇ, ਕਿਹਾ, ਖਾਲਸਾ ਜੀ, ਸ਼ਬਦ ਕਰਕੇ ਅਸੀਂ ਸਦਾ ਹੀ ਤੁਹਾਡੇ ਕੋਲ ਹਾਂ। ਦੋ ਬਚਨ ਸਾਡੇ ਯਾਦ ਰੱਖਣੇ। ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਹੀਂ ਵਿਸਾਰਨਾ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ।
ਉਸ ਵੇਲੇ ਦੀ ਗੱਲ ਹੈ ਜਦੋਂ ਦਿੱਲੀ ਦਾ ਬਾਦਸ਼ਾਹ ਔਰੰਗਜ਼ੇਬ ਕਸ਼ਮੀਰੀ ਪੰਡਤਾਂ ਤੇ ਤਿਲਕ ਯੁੱਧ ਹਾਰਿਆ ਸੀ ਤੇ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ। ਇਸ ਗੱਲ ਤੋਂ ਦੁਖੀ ਹੋ ਕੇ ਕਸ਼ਮੀਰੀ ਪੰਡਤ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਅਨੰਦਪੁਰ ਸਾਹਿਬ ਪਹੁੰਚੇ। ਗੁਰੂ ਸਾਹਿਬ ਕੋਲ ਫਰਿਆਦ ਕੀਤੀ ਤੇ ਆਪਣੀ ਦੁੱਖਾਂ ਭਰੀ ਕਹਾਣੀ ਸੁਣਾਈ। ਜਦੋਂ ਇਹ ਕਹਾਣੀ 9 ਸਾਲਾਂ ਦੇ ਗੋਬਿੰਦ ਰਾਏ ਜੀ ਨੇ ਸੁਣੀ ਤਾਂ ਉਹਨਾਂ ਕਿਹਾ, ਪਿਤਾ ਜੀ, ਇਸ ਲਈ ਤਾਂ ਕਿਸੇ ਸ਼ਹਾਦਤ ਦੀ ਲੋੜ ਹੈ ਤੇ ਤੁਹਾਡੇ ਤੋਂ ਵੱਡਾ ਦਾਨੀ ਕੌਣ ਹੋ ਸਕਦਾ ਹੈ? ਉਸ ਤੇ ਇਹ ਉਹ ਬਿਆਨ ਕਰਦਾ ਹੈ ਬਈ।
ਕੋਈ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ,
ਹਿੰਦੂ ਧਰਮ ਬਚਾਵਣ।
ਪੰਡਤ ਕੋਲ ਗੁਰਾਂ ਦੇ ਆਏ, ਕੋਲ ਸੁਣਾਏ।
ਬੜਾ ਹੈ ਜ਼ਾਲਮ, ਉਹ ਕਰਦਾ ਮਨਮਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ, ਹਿੰਦੂ ਧਰਮ ਬਚਾਵਣ।
ਕੋਲ ਖੇਡਦੇ ਗੋਬਿੰਦ ਰਾਏ, ਗੱਲ ਪਿਤਾ ਨੂੰ ਆਖੀ, ਬਾਝ ਤੁਹਾਡੇ ਹੋਰ ਪਿਤਾ ਜੀ, ਕੌਣ ਕਰੂਗਾ ਰਾਖੀ? ਬਾਝ ਤੁਹਾਡੇ ਹੋਰ ਪਿਤਾ ਜੀ, ਕੌਣ ਕਰੂਗਾ ਰਾਖੀ? ਕੀਤੀ ਬਣ ਕੇ ਹਿੰਦ ਦੀ
कौन सा स्कूल है बेटा? कहाँ से? ਬਹੁਤ ਵਧੀਆ ਬੇਟਾ।
ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰਾ ਅਰੇਂਜਮੈਂਟ ਬਹੁਤ ਹੀ ਸੋਹਣੇ ਤੇ ਸੁਚੱਜੇ ਢੰਗ ਨਾਲ ਕੀਤਾ ਤੇ ਆਪਣੇ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ। ਸੋ ਮੈਂ ਤੁਹਾਡਾ ਬਹੁਤਾ ਸਮਾਂ ਨਾ ਲੈਂਦੀ ਹੋਈ ਟਰੱਸਟੀ ਸਾਹਿਬਾਨ ਐਨਪੀ ਸਿੰਘ ਨੂੰ ਸਟੇਜ
ਮਾਤਾ ਸਾਹਿਬ ਕੌਰ ਪਬਲਿਕ ਸਕੂਲ ਦੇ ਚੇਅਰਮੈਨ ਸਾਹਿਬ ਸਰਦਾਰ ਤੇਜਵੰਤ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ।
ਸਾਰੇ ਪੰਜਾਬ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਸਾਨੂੰ ਵੀ ਇਹਨਾਂ ਨੇ ਸਕੂਲ ਨੂੰ ਇੱਥੇ ਜੋੜਿਆ ਹੋਇਆ। ਲੰਮੇ ਸਮੇਂ ਤੋਂ ਮਾਤਾ ਸਾਹਿਬ ਕੌਰ ਪਬਲਿਕ ਸਕੂਲ ਵੀ ਇਹਨਾਂ ਦੇ ਜੋ ਪ੍ਰੋਗਰਾਮ ਨੇ, ਕੰਪੀਟੀਸ਼ਨ ਨੇ, ਉਹਨਾਂ 'ਚ ਭਾਗ ਲੈ ਰਿਹਾ। ਤੇ ਅੱਜ ਦਾ ਸੁਭਾਗ ਸਮਾਂ ਇਹ ਹੈ ਵੀ ਇਸ ਕੰਪੀਟੀਸ਼ਨ ਵੀ ਸਕੂਲ ਦੇ ਵਿੱਚ ਹੀ ਹੋ ਰਿਹਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਉਹਨਾਂ ਦੇ ਮਾਤਾ ਪਿਤਾ ਨੂੰ ਵਧਾਈਆਂ, ਜਿਨ੍ਹਾਂ ਨੇ ਇਨਾਮ ਜਿੱਤਿਆ ਉਹਨਾਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਜੋ ਇਨਾਮ ਮੇਰੇ ਸਾਹਮਣੇ ਰੱਖੇ ਗਏ ਨੇ।
ਮਿਹਨਤ ਕੀਤੀ, ਉਸ ਤੋਂ ਵੱਡਾ ਹੋਰ ਕੋਈ ਇਨਾਮ ਨਹੀਂ ਹੈ।
ਜੱਜ ਸਾਹਿਬਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਆਪਣੇ ਸਨਮਾਨ ਚਿੰਨ੍ਹ ਪ੍ਰਾਪਤ ਕਰਨ ਜੀ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਬੋਲੇ ਸੋ ਨਿਹਾਲ। ਹਾਂਜੀ,
ਆ ਦੇਖੋ ਜੀ, ਇੱਧਰ ਸਾਹਮਣੇ।
ਪਹਿਲੇ ਗਰੁੱਪ ਵਿੱਚੋਂ ਜੀ।
ਬੱਚੇ ਆ ਹੀ ਨਹੀਂ ਰਹੇ, ਉਹ ਕੋਈ ਫਾਲਟ ਹੋ ਜਾਂਦਾ ਮਾਈਕ।
ਦੂਸਰਾ ਬੱਚਾ ਸਤਵੀਰ ਸਿੰਘ ਵੀ ਆ ਜਾਵੇ ਜੀ। ਸਤਵੀਰ ਸਿੰਘ, ਗੁਰਬਾਣੀ ਕੰਠ ਗਰੁੱਪ ਦੂਜਾ। ਤੀਸਰਾ ਬੱਚਾ ਢੁਡਿਆਲਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦਾ ਵੀ ਆ ਜਾਵੇ ਜੀ, ਪਟਿਆਲੇ ਦਾ। ਇਹ ਦੂਸਰਾ ਇਨਾਮ ਜੀ। ਹਾਂਜੀ। ਅਮਿਤ ਸਿੰਘ, ਸ਼ਾਬਾਸ਼ ਬੱਚੇ। ਦੂਸਰਾ ਇਨਾਮ SAS Khalsa senior secondary. Sukhveer. ਦੂਸਰਾ ਇਨਾਮ ਹੈ ਜੀ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੇਵੀਗੜ੍ਹ, ਵਿਸ਼ਨੂਰਪ੍ਰੀਤ ਕੌਰ ਬੀਟੀ।
ਹਾਂਜੀ, ਸਾਹਮਣੇ। ਇੱਧਰ।
ਹੁਣ ਜੀ।
ਸੋ ਨਿਹਾਲ।
ਪ੍ਰੀਤ ਕੌਰ।
ਸੋ ਨਿਹਾਲ। ਕਮੇਟੀ ਮੈਂਬਰ ਸਰਦਾਰ ਸੁਖਵਿੰਦਰ ਸਿੰਘ ਜੀ, ਪ੍ਰਿੰਸੀਪਲ ਸਕੂਲ ਦੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ। ਇਨਾਮ ਪ੍ਰਾਪਤ ਕੀਤਾ ਹੈ ਜੀ ਮਾਤਾ ਗੁਜਰੀ ਸੀਨੀਅਰ ਸੈਕੰਡਰੀ ਸਕੂਲ ਦੇਵੀਗੜ੍ਹ, ਹਰਮਨਦੀਪ ਕੌਰ ਬੀਟੀ।
ਹਾਂਜੀ, ਇੱਧਰ।
ਹਾਂਜੀ, ਅਗਲਾ ਬੱਚਾ ਹੈ ਜੀ। ਅਗਲਾ ਹੈ ਜੀ ਨਤੀਜਾ ਮੁਕਾਬਲਾ ਭਾਸ਼ਣ ਦੂਜਾ, ਸੀਨੀਅਰ ਗਰੁੱਪ ਦੇ ਬੱਚੇ। ਸਭ ਤੋਂ ਪਹਿਲਾਂ ਇਨਾਮ ਪ੍ਰਾਪਤ ਕੀਤਾ। ਹਾਂਜੀ, ਦੂਸਰਾ ਇਨਾਮ ਪ੍ਰਾਪਤ ਕੀਤਾ ਹੈ ਜੀ ਗੁਰੂ ਅਮਰਦਾਸ ਸੀਨੀਅਰ ਸੈਕੰਡਰੀ ਸਕੂਲ ਭਾਮੀਆਂ। ਜੇ ਨਹੀਂ ਹੈ ਤਾਂ ਟੀਚਰ ਸਾਹਿਬਾਨ ਇਨਾਮ ਪ੍ਰਾਪਤ ਕਰ ਲੈਣ ਜੀ। ਮਾਤਾ ਗੁਜਰੀ ਸੀਨੀਅਰ ਸੈਕੰਡਰੀ ਰਣਵੀਰ ਫਤਿਹ ਸਿੰਘ ਬੀਟੀ R11।
ਇੱਧਰ ਬੇਟੇ, ਇੱਧਰ ਦੇਖੋ।
School Morinda,
ਦੂਜਾ ਬੱਚਾ ਆ ਜਾਏ ਜੀ। ਮਾਤਾ ਗੁਜਰੀ ਦੇਵੀਗੜ੍ਹ ਬਿਕਰਮਜੀਤ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਸੰਤ ਈਸ਼ਰ ਸਿੰਘ ਗੁਰਮਤਿ ਅਕੈਡਮੀ ਪਟਿਆਲਾ R22। ਜਿਨ੍ਹਾਂ ਨੇ ਸਥਾਨ ਪ੍ਰਾਪਤ ਕੀਤਾ ਹੈ ਬੱਚੇ ਸ਼੍ਰੀ ਗੁਰੂ ਅਮਰਦਾਸ ਪ੍ਰਾਪਤ ਕੀਤਾ ਹੈ ਜੀ ਕਵੀਸ਼ਰੀ ਮੁਕਾਬਲੇ ਦਾ ਮਾਤਾ ਸਾਹਿਬ ਕੌਰ ਪਬਲਿਕ ਸਕੂਲ ਸਵਾੜਾ, ਮਨਕੀਰਤ ਕੌਰ R2।
ਹਾਂਜੀ ਹਾਂਜੀ, ਸਾਹਮਣੇ ਦੇਖਿਓ।
ਹਾਂਜੀ, ਉਸ ਤੋਂ ਬਾਅਦ ਦੂਜਾ ਐਜੂਕੇਸ਼ਨ ਅਕੈਡਮੀ ਤੀਸਰਾ ਇਨਾਮ ਗਰੁੱਪ। ਸਭ ਤੋਂ ਪਹਿਲਾ ਇਨਾਮ ਪ੍ਰਾਪਤ ਕੀਤਾ ਜੀ ਮਾਤਾ ਸਾਹਿਬ ਕੌਰ ਸਵਾੜਾ, ਹਰਸਿਮਰਤ ਕੌਰ R2।
ਬੇਟਾ, ਇੱਧਰ ਦੇਖੋ ਸਾਹਮਣੇ।
ਹਾਂਜੀ ਬੇਟਾ, ਗਰੁੱਪ ਦਾ ਨਾਮ ਬਖਸ਼ੋ।
ਇੱਧਰ ਜੀ।
ਦੂਸਰਾ ਇਨਾਮ ਪ੍ਰਾਪਤ ਕੀਤਾ ਹੈ ਜੀ ਮਾਤਾ ਗੁਜਰੀ ਜੀ ਦੇਵੀਗੜ੍ਹ।
ਹਾਂਜੀ ਬੇਟਾ, ਸਾਹਮਣੇ ਦੇਖਿਓ ਇੱਧਰ।
ਉਹਦੇ ਵਿੱਚ ਪੋਜੀਸ਼ਨਾਂ ਹਨ।
ਹਾਂਜੀ, ਸਾਹਮਣੇ। ਹਾਂਜੀ, ਸਾਹਮਣੇ। ਇੱਧਰ ਮੈਮ, ਮੈਮ।
हरिंदर मैम, आपको यकीन था कि ओवरऑल ट्रॉफी हमारे पास ही आएगी? इतने विश्वास के साथ कैसे कह सकते हो आप? चलो, बढ़िया। चलो।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਾਤਾ ਸਾਹਿਬ ਕੌਰ ਪਬਲਿਕ ਸਕੂਲ ਸਮਾਣਾ ਦੇ ਅਧਿਆਪਕ ਸਾਹਿਬਾਨ, ਸਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਸਕੂਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਤਨਾਮ ਸਰਬ ਕਲਿਆਣ ਟਰਸਟ ਵੱਲੋਂ ਜਿਹੜਾ ਮੁਕਾਬਲਾ ਹੁੰਦਾ ਆਇਆ ਤੇ ਹੁੰਦਾ ਰਹੂਗਾ, ਤੇ ਅਸੀਂ ਅੱਜ ਉਸ ਮੁਕਾਬਲੇ ਨੂੰ ਆਪਣੀ ਪੂਰੀ ਸਖਤ ਮਿਹਨਤ ਦੇ ਨਾਲ ਜਿੱਤ ਲਿਆ। ਜਿਹੜੀ ਕਿ ਰਨਿੰਗ ਟਰੋਫੀ ਤੁਸੀਂ ਦੇਖ ਰਹੇ ਹੋ, ਇਹ ਟਰੋਫੀ ਸਾਡੇ ਸਕੂਲ ਨੇ ਜਿੱਤੀ ਹੈ ਤੇ ਜਿਹਦੇ ਵਿੱਚ ਸਾਡੇ ਵੱਧ ਤੋਂ ਵੱਧ ਫਸਟ ਪ੍ਰਾਈਜ਼, ਸੈਕੰਡ ਤੇ ਥਰਡ ਪ੍ਰਾਈਜ਼ ਨੇ। ਇਸ ਦੇ ਲਈ ਸਾਰੀ ਮੈਨੇਜਮੈਂਟ ਕਮੇਟੀ, ਪ੍ਰਿੰਸੀਪਲ ਸਰ ਤੇ ਸਾਰੇ ਸਟਾਫ ਨੂੰ ਤੇ ਸਾਰੇ ਵਿਦਿਆਰਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਓ ਆਪਾਂ ਖੁਸ਼ੀ ਦਾ ਜੈਕਾਰਾ ਛੱਡੀਏ, ਚੜ੍ਹਦੀ ਕਲਾ ਦਾ ਜੈਕਾਰਾ ਛੱਡੀਏ। ਬੋਲੇ!
ਇੰਦਰ ਕੌਰ ਨੇ ਆਪਣੀ ਜ਼ਿੰਦਗੀ ਦੇ ਘੱਟੋ ਘੱਟ 25 ਸਾਲ, 20-25 ਸਾਲ ਇਸ ਸਕੂਲ ਨੂੰ ਦਿੱਤੇ ਹੈ। ਇਸ ਟਰੋਫੀ 'ਚ ਇਹਨਾਂ ਇਸ ਟਰੋਫੀ 'ਚ ਇਹਨਾਂ ਦੀ ਜਿੰਦ ਜਾਨ ਹੈ। ਮੈਡਮ ਜੀ, ਬਹੁਤ ਬਹੁਤ ਵਧਾਈਆਂ।
ਤੇ ਇਸ ਸਾਲ ਸਾਡੇ ਹਰਿੰਦਰ ਮੈਮ ਦੀ ਵਿਦਾਇਗੀ ਪਾਰਟੀ ਜਿਹੜੀ ਅਸੀਂ ਦੇ ਰਹੇ ਹਾਂ, ਤੇ ਅੱਜ ਇਸ ਪਾਰਟੀ, ਇਹ ਤੋਂ ਬੜੀ ਪਾਰਟੀ ਕੋਈ ਹੋ ਨਹੀਂ ਸਕਦੀ, ਠੀਕ ਹੈ ਨਾ ਜੀ? ਤੇ ਅਸੀਂ ਹਮੇਸ਼ਾ ਇਹੀ ਕਾਮਨਾ ਕਰਦੇ ਹਾਂ ਕਿ ਮੈਡਮ ਇਸ ਸਕੂਲ ਤੋਂ ਬਾਅਦ ਜਿੱਥੇ ਵੀ ਰਹਿਣ, ਤੰਦਰੁਸਤੀਆਂ ਮਾਣਨ ਤੇ ਇਹਨਾਂ ਦਾ ਪਰਿਵਾਰ ਹੱਸਦਾ ਵਸਦਾ ਤੇ ਰਸਦਾ ਰਹੇ। ਵਾਹਿਗੁਰੂ ਜੀ ਇੰਨੀਆਂ ਕਿਰਪਾ ਕਰਨ ਇਹਨਾਂ ਦੇ।
ਬੋਲੇ ਸੋ ਨਿਹਾਲ।